ਲੁਧਿਆਣਾ ਦੇ ਥਾਣਾ ਡਾਬਾ ਪੁਲਿਸ ਨੇ 4 ਸਾਲ ਦੀ ਬੱਚੀ ਨਾਲ ਰੇਪ ਮਾਮਲੇ ਵਿੱਚ ਫਰਾਰ ਆਰੋਪੀ ਦੀ ਗ੍ਰਿਫਤਾਰੀ ਲਈ 2 ਲੱਖ ਰੁਪਏ ਦਾ ਇਨਾਮ ਰੱਖਿਆ ਸੀ, ਜਿਸ ਦੇ ਚਲਦਿਆਂ ਥਾਣਾ ਮੁਖੀ ਡਾਬਾ ਵੱਲੋਂ ਇੱਕ ਟੀਮ ਬਣਾ ਕੇ ਆਰੋਪੀ ਦੀ ਭਾਲ ਲਈ ਰਵਾਨਾ ਹੋਈ ਸੀ। ਪਰ ਇਸੇ ਵਿਚਾਲੇ ਆਰੋਪੀ ਦੀ ਗ੍ਰਿਫਤਾਰੀ ਦੀ ਚੱਲ ਰਹੀ ਹੈ ਖਬਰਾਂ ਤੇ ਪੁਲਿਸ ਨੇ ਇਸ ਦਾ ਖੰਡਨ ਕੀਤਾ ਹੈ ਅਤੇ ਕਿਹਾ ਕਿ ਮਾਮਲੇ ਵਿੱਚ ਹਾਲੇ ਕੋਈ ਵੀ ਉਹਨਾਂ ਕੋਲੋਂ ਜਾਣਕਾਰੀ ਨਹੀਂ ਹੈ, ਜੋ ਵੀ ਖਬਰਾਂ ਚੱਲ ਰਹੀਆਂ ਨੇ ਝੂਠੀਆਂ ਹਨ। ਲੁਧਿਆਣਾ ਤੋਂ ਸੁਨੀਲ ਖੰਨਾ ਦੀ ਰਿਪੋਰਟ, LUDHIANA EXPRESS TV।
Sir, ਇੱਕ ਦੱਸਿਆ ਜਾ ਰਿਹਾ ਨੇਪਾਲ ਬਾਰਡਰ ਤੋਂ ਜਿਹੜਾ ਰੇਪ ਦਾ ਆਰੋਪੀ ਹੈਗਾ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਜਿੱਤੇ 2 ਲੱਖ ਰੁਪਏ ਜੁਰਮਾਨਾ ਵੀ ਰੱਖਿਆ ਸੀ।
ਇੱਕ ਮੁਕੱਦਮਾ 110 ਨੰਬਰ ਮਿਤੀ 29/12/23 ਨੂੰ ਦਰਜ ਰਜਿਸਟਰ ਹੋਇਆ ਸੀ, ਜਿਸ ਵਿੱਚ 4 4.5 ਸਾਲ ਦੀ ਬੱਚੀ ਨਾਲ ਰੇਪ ਹੋਇਆ ਸੀ, ਜਿਸ ਦਾ ਦੋਸ਼ੀ ਸੋਨੂੰ ਪੁੱਤਰ ਸਰਵਨ ਸੀ, ਜੋ ਮੌਕੇ ਤੋਂ ਭੱਜ ਗਿਆ ਸੀ, ਜਿਸ ਦੇ ਸਬੰਧ ਵਿੱਚ ਸਾਡੇ ਐਸਐਚਓ ਸਾਹਿਬ ਸਮੇਤ ਪੁਲਿਸ ਪਾਰਟੀ ਗਏ ਹੋਏ ਨੇ ਦੋਸ਼ੀ ਦੀ ਤਲਾਸ਼ ਦੇ ਵਿੱਚ। ਜਦੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਤਾਂ ਤੁਹਾਨੂੰ ਅਸੀਂ ਅਪਡੇਟ ਕਰ ਦੇਵਾਂਗੇ।
ਅੱਛਾ ਸਰ, ਕਦੋਂ ਦਾ ਮਾਮਲਾ ਹੈ?
ਇਹ ਸਰ ਹੈਗਾ 29/12/23 ਦਾ ਜੀ।
ਅੱਛਾ ਜੀ।
ਹਾਂਜੀ।
ਇਹਦੇ 'ਚ ਕਿਹਾ ਜਾ ਰਿਹਾ ਨੇਪਾਲ ਬਾਰਡਰ ਤੋਂ ਉਹਨੂੰ ਅਰੈਸਟ ਕਰ ਲਿਆ ਗਿਆ।
ਹਲੇ ਨਹੀਂ ਕੋਈ ਹਲੇ ਗੱਲਬਾਤ ਪਤਾ ਲੱਗਿਆ। ਜਦੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਤਾਂ ਤੁਹਾਨੂੰ ਅਪਡੇਟ ਕੀਤਾ ਜਾਊਗਾ।
ਅਰੈਸਟ ਨਹੀਂ ਹੋਇਆ?
ਨਹੀਂ, ਹਲੇ ਅਰੈਸਟ ਨਹੀਂ ਹੋਈ। ਸਾਡੇ ਐਸਐਚਓ ਸਾਹਿਬ ਸਮੇਤ ਪੁਲਿਸ ਪਾਰਟੀ ਦੇ ਵਿੱਚ ਤਲਾਸ਼ ਦੇ ਵਿੱਚ ਗਏ।
ਉਹਨਾਂ ਨੇ ਇਹ ਵੀ ਕਿਹਾ ਜੀ ਗੁੱਡ ਨਿਊਜ਼ ਜਿਹੜੀ ਹੈ ਜਲਦੀ ਦਿੱਤੀ ਜਾਊਗੀ। ਕੀ ਲੱਗਦਾ ਫੜ ਲਿਆ ਗਿਆ?
ਹਾਂ, ਨਹੀਂ, ਹਲੇ ਕੋਈ ਗੱਲਬਾਤ ਨਹੀਂ, ਪਰ ਜਲਦੀ ਦਿੱਤੀ ਜਾਊਗੀ। ਜਲਦੀ ਤੋਂ ਜਲਦੀ ਜਿਹੜੀ ਗੁੱਡ ਨਿਊਜ਼ ਸਾਨੂੰ ਨਹੀਂ, ਹਲੇ ਕੋਈ ਸਾਡੇ ਕੋਲ ਇੱਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਆਈ।
ਹਾਲੇ ਨਹੀਂ ਫੜਿਆ ਗਿਆ? ਜਿਹੜੀਆਂ ਅਖਬਾਰਾਂ ਤੇ ਚੈਨਲਾਂ ਤੇ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ?
ਉਹ ਫੇਕ ਹੈ ਜੀ?
ਉਹ ਹਲੇ ਫਿਲਹਾਲ ਤਾਂ ਫੇਕ ਲੱਗਦੇ ਨੇ। ਜਦੋਂ ਵੀ ਮਤਲਬ ਪਤਾ ਲੱਗ ਗਿਆ ਤਾਂ ਤੁਹਾਨੂੰ ਅਪਡੇਟ ਕੀਤਾ ਜਾਊਗਾ ਜੀ ਇਸ ਸੰਬੰਧੀ।